ਦੋ ਹਜ਼ਾਰ ਪੱਚੀ, ਦੋ ਹਜ਼ਾਰ ਸਤਾਈ ਇਹ ਸਾਲ ਮਾੜੇ ਕਿਉਂ ਨੇ? ਇੰਨਾ ਭਿਆਨਕ ਸਮਾਂ ਕਿਉ? ਇਨ੍ਹਾਂ ਸਾਲਾਂ ਦੇ ਵਿੱਚ ਭਵਿੱਖਬਾਣੀ ਸੁਣ ਕੇ ਹੋਸ਼ ਉੱਡ ਜਾਣਗੇ ਤੁਹਾਡੇ। ਜ਼ਰੂਰ ਦੇਖੋ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। The Gyan Tv channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਪਹਿਲਾਂ ਹੀ ਮਹਾਂਪੁਰਖਾਂ ਨੇ ਬਹੁਤ ਬਚਨ ਜਿਹੜੇ ਨੇ ਉਹ ਕੀਤੇ ਹੋਏ ਨੇ। ਮਹਾਂਪੁਰਖ ਇਹ ਬਚਨ ਬਹੁਤ ਜ਼ਿਆਦਾ ਪਹਿਲਾਂ ਹੀ ਕਰ ਗਏ ਸੀ, ਬਹੁਤ ਸਮਾਂ ਪਹਿਲਾਂ। ਬਾਬਾ ਰਾਮ ਸਿੰਘ ਜੀ ਗੰਡੂਆਂ ਵਾਲੇ, ਉਹ ਕਹਿੰਦੇ ਭਾਈ ਚੌਵੀ ਤੱਕ ਤੇ ਔਖੇ ਸੌਖੇ ਅਸੀਂ ਸਮਾਂ ਲੰਘਾਤਾ ਤੇ ਹੁਣ ਇਹ ਸਮਾਂ ਜਿਹੜਾ ਅੱਗੇ ਦਾ ਬਹੁਤ ਭਿਆਨਕ ਸਮਾਂ ਆਏਗਾ। ਜਿਹੜੇ ਨਾਮ ਸਿਮਰਨ ਭਜਨ ਬੰਦਗੀ ਵਾਲੇ ਹੋਣਗੇ ਉਹੀ ਇਸ ਸਮੇਂ ਦੇ ਵਿੱਚੋਂ ਸਫਲ ਹੋ ਸਕਣਗੇ, ਲੰਘ ਸਕਣਗੇ। ਬਾਕੀਆਂ ਲਈ ਇਹ ਸਮਾਂ ਜਿਹੜਾ ਨਾ ਬਹੁਤ ਭਿਆਨਕ ਸਮਾਂ ਹੈ। ਮਹਾਂਪੁਰਖ ਕਿਹਾ ਕਰਦੇ ਸੀ ਕਿ ਬਾਰਾਂ ਕੋਹ ਤੇ ਦੀਵਾ ਜਗਣਾ ਹੈ। ਬਾਰਾਂ ਤੁਸੀਂ ਦੇਖ ਲਓ ਕਿੰਨਾ ਹੁੰਦਾ। ਇੱਕ ਯੋਜਨ ਦੇ ਵਿੱਚ ਚਾਰ ਕੋਹ ਮੰਨੇ ਜਾਂਦੇ ਨੇ। ਬਜ਼ੁਰਗ ਇਸ ਚੀਜ਼ ਨੂੰ ਜਾਣਦੇ ਨੇ, ਯੋਜਨ ਕੀ ਹੁੰਦਾ ਹੈ, ਕੋਹ ਕੀ ਹੁੰਦੇ ਨੇ। ਹੁਣ ਚਾਰ, ਉਹਦੇ ਵਿੱਚ ਛੇ ਮੀਲ, ਛੇ ਮੀਲ ਦੇ ਵਿੱਚ ਨੌ ਕਿਲੋਮੀਟਰ, ਯੋਜਨ ਦੇ ਵਿੱਚ ਨੌ ਕਿਲੋਮੀਟਰ ਹੁੰਦੇ ਨੇ। ਬਾਰਾਂ ਕੋਹ ਵੀ ਦੇਖ ਲਓ, ਅੜਤਾਲੀ ਕਿਲੋਮੀਟਰ। ਹੁਣ ਪੰਤਾਲੀ ਛਿਆਲੀ ਕਿਲੋਮੀਟਰ ਦੂਰ ਦੀਵਾ ਬਲਦਾ ਦਿਖਿਆ ਕਰੇਗਾ। ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ ਉਹਨਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਪ੍ਰਤੱਖ ਮਹਾਰਾਜ ਦੇ ਨਾਲ, ਸੱਚੇ ਪਾਤਸ਼ਾਹ ਦੇ ਨਾਲ। ਕਈ ਵਾਰੀ ਤੇ ਐਸਾ ਸਮਾਂ ਹੁੰਦਾ ਹੈ ਪਿਆਰਿਓ ਕਿ ਸੱਚੇ ਪਾਤਸ਼ਾਹ ਆਪ ਹੀ ਤਰੁੱਠ ਕੇ ਸਮਾਂ ਦੱਸ ਦਿੰਦੇ ਨੇ। ਜਦੋਂ ਤਰੁੱਠ ਪੈਂਦੇ ਆ ਨਾ ਸੱਚੇ ਪਾਤਸ਼ਾਹ, ਜਦੋਂ ਖੁਸ਼ ਹੋ ਜਾਂਦੇ ਆ ਤੇ ਉਹ ਆਪ ਹੀ ਦੱਸ ਦਿੰਦੇ ਆ ਕਿ ਅੱਗੇ ਦਾ ਸਮਾਂ ਭਾਈ ਅਜਿਹਾ ਆਉਣ ਵਾਲਾ। ਜਿਹੜੇ ਮਹਾਂਪੁਰਖ ਹੁੰਦੇ ਆ ਨਾ ਬੰਦਗੀ ਵਾਲੇ, ਇਹ ਬੰਦਗੀ ਵਾਲੀਆਂ ਜਿਹੜੀਆਂ ਰੂਹਾਂ ਹੁੰਦੀਆਂ ਨੇ ਸਾਧ ਸੰਗਤ, ਇਹ ਪਰਮਾਤਮਾ ਨਾਲ ਗੱਲਾਂ ਕਰਦੀਆਂ ਨੇ, ਪਰਮਾਤਮਾ ਨਾਲ ਇਹਨਾਂ ਦੇ ਬਚਨ ਹੁੰਦੇ ਨੇ, ਬੁਲਾ ਹੁੰਦੇ ਨੇ। ਤੇ ਸਾਧ ਸੰਗਤ ਸੱਚੇ ਫਿਰ ਇਹਨਾਂ ਨੂੰ ਦੱਸ ਦਿੰਦੇ ਨੇ ਭਾਈ ਅੱਗੇ ਦਾ ਸਮਾਂ ਕਿਹੋ ਜਿਹਾ ਆਉਣਾ। ਤੇ ਮਹਾਂਪੁਰਖ ਫਿਰ ਅੱਗੇ ਦੁਨੀਆ ਨੂੰ ਦੱਸ ਦਿੰਦੇ। ਕਬੀਰ ਸਾਹਿਬ, ਭਗਤ ਕਬੀਰ ਜੀ ਆਪਣੀ ਬਾਣੀ ਵਿੱਚ ਕਹਿੰਦੇ ਨੇ, ਕਬੀਰ ਸੇਈ ਮੁਖ ਧੰਨ ਹੈ ਜਾ ਮੋ ਕਹੀਐ ਰਾਮ, ਦੇਹੀ ਕਿਸ ਕੀ ਵਾਪਰੀ ਪਵਿੱਤਰ ਹੋਏ ਗੋਗ੍ਰਾਮ। ਕਹਿੰਦੇ ਉਹ ਧੰਨ ਹੈ ਮੁਖ ਜਿਹੜਾ ਪਰਮਾਤਮਾ ਦਾ ਨਾਮ ਲੈਂਦਾ ਤੇ ਉਹ ਦੇਹੀ ਵੀ ਪਵਿੱਤਰ ਹੈ ਜਿਹੜੀ ਪਰਮਾਤਮਾ ਦਾ ਨਾਮ ਲੈਂਦੀ ਹੈ। ਇਹ ਦੇਹ ਹੈ ਨਾ ਜਿਹੜੀ, ਇਹ ਵੀ ਹੋ ਗਈ। ਜੀਉ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ, ਆਪਾਂ ਵੀ ਪੜ੍ਹਦੇ ਹਾਂ। ਜੀਉ, ਜੀਉ ਜਿੰਦ ਅਰਥ ਹੈ ਸਰੀਰ।
ਜੀਉ ਪਿੰਡ ਜਿਨ ਸਾਜਿਆ, ਉਹਨੇ ਪਰਮਾਤਮਾ ਨੇ ਇਹ ਸਾਜਿਆ, ਇਹਨੂੰ ਪਹਿਨਣ ਖਾਣ ਸਭ ਕੁਝ ਪਰਮਾਤਮਾ ਨੇ ਦਿੱਤਾ, ਸਭ ਕੁਝ ਪਰਮਾਤਮਾ ਨੇ ਇਹਦੀ ਝੋਲੀ ਵਿੱਚ ਪਾਇਆ। ਮੈਂ ਫਿਰ ਬੇਨਤੀ ਕਰ ਦੇਵਾਂ ਸਾਧ ਸੰਗਤ ਕਿ ਸੱਚੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਕਿਰਪਾ ਕੀਤੀ, ਮਿਹਰ ਕੀਤੀ। ਮੈਂ ਬੇਨਤੀ ਕਰਕੇ ਆਪ ਜੀ ਦਾ ਧੰਨਵਾਦ ਪਿਆਰਿਓ, ਇਹ ਆਉਣ ਵਾਲਾ ਸਮਾਂ ਬਹੁਤ ਮਾੜਾ ਹੈ। ਸਤਿਗੁਰੂ ਕਹਿੰਦੇ ਜਿਹੜਾ ਨਾਮ ਸਿਮਰਨ ਕਰੇਗਾ, ਭਜਨ ਬੰਦਗੀ ਦੇ ਨਾਲ ਜੁੜੇਗਾ, ਉਹੀ ਬਚੇਗਾ ਤੇ ਬਾਕੀਆਂ ਲਈ ਸਮਾਂ ਬਹੁਤ ਮਾੜਾ ਹੈ। ਦੋ ਹਜ਼ਾਰ ਪੱਚੀ ਬਹੁਤ ਭਿਆਨਕ ਹੈ ਸਮਾਂ। ਸਤਾਈ ਦੋ ਹਜ਼ਾਰ ਸਤਾਈ ਦੇ ਵਿੱਚ ਬਹੁਤ ਮਾੜੇ ਹਾਲ ਹੋਣੇ ਨੇ, ਸਰਕਾਰਾਂ ਦੇ ਵੀ, ਉਹਨਾਂ ਲੋਕਾਂ ਦੇ ਵੀ। ਕੁਦਰਤ ਕਰੋਪੀਆਂ ਜਿਹਨੂੰ ਆਪਾਂ ਕਹਿ ਸਕਦੇ ਹਾਂ, ਅਜਿਹੀਆਂ ਸਾਡੇ ਆਉਣਗੀਆਂ। ਕਰੋਨਾ ਕਾਲ ਦੇ ਵਿੱਚ ਸਰਕਾਰਾਂ ਨੇ ਕੁਝ ਨਹੀਂ ਕਰਿਆ, ਮਨੁੱਖ ਆਤਮ ਨਿਰਭਰ ਹੋਏ, ਕਈਆਂ ਦੀ ਹੱਤਿਆ ਹੋਈ, ਕਈ ਮਰ ਗਏ, ਭੁੱਖਮਰੀ ਦਾ ਦੌਰ ਅਸੀਂ ਵੇਖਿਆ, ਜੋ ਆਪਾਂ ਸਾਰੇ ਜਾਣਦੇ ਹਾਂ। ਸਾਧ ਸੰਗਤ, ਇਦੋਂ ਵੀ ਭਿਆੜਾ ਭਿਆਨਕ ਸਮਾਂ, ਮਾੜਾ ਸਮਾਂ ਜਿਹੜਾ ਨਾ ਆਉਣ ਵਾਲਾ ਹੈ, ਜੋ ਸਾਹਮਣੇ ਸਮਾਂ ਆ ਗਿਆ। ਇੱਥੇ ਤੋਂ ਪਵਿੱਤਰ ਪਰਮਾਤਮਾ ਦਾ ਨਾਮ ਲੈਣ ਵਾਲੇ ਹੀ ਸੁਖੀ ਹੋਣਗੇ, ਬਾਕੀਆਂ ਲਈ ਦੁੱਖ ਜਿਹੜੇ ਨੇ ਉਹ ਸਾਹਮਣੇ ਖੜੇ ਨੇ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਇਗਨੋਰ ਨਾ ਕੀਤਾ ਜਾਏ, ਸਮਝਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।